ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਹੈਗੇ ਆ ਗੁਰੁਦਆਰਾ ਦੇਗਸਰ ਸਾਹਿਬ ਕਟਾਣਾ ਸਾਹਿਬ ਦੇ, ਜੋ ਕਿ ਲੁਧਿਆਣਾ ਦੇ ਨਾਲ ਬਿਲਕੁਲ ਮੌਜੂਦ ਹੈ ਨਹਿਰ ਦੇ ਉੱਪਰ। ਜਦੋਂ ਆਪਾਂ ਅਨੰਦਪੁਰ ਸਾਹਿਬ ਨੂੰ ਜਾਂਦੇ ਹਾਂ ਤੇ ਗੁਰਦੁਆਰਾ ਸਾਹਿਬ ਆਉਂਦਾ ਹੈਗਾ। ਤੇ ਇਸ ਧਰਤੀ ਨੂੰ ਦੋ ਪਾਤਸ਼ਾਹੀਆਂ ਦੀ ਚਰਨ ਛੋਹ ਪ੍ਰਾਪਤ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾ ਹੋ ਕੇ ਆਏ ਸਨ, ਤਾਂ ਉਸ ਸਮੇਂ ਉਹਨਾਂ ਦੇ ਨਾਲ ਸੱਤ ਤੋਪਾਂ ਸਨ, ਜੋ ਕਿ ਅੱਜ ਵੀ ਇੱਥੇ ਮੌਜੂਦ ਨੇ। ਤੇ ਇਤਿਹਾਸਕ ਬੇਰੀ ਦੇ ਥੱਲੇ ਉਹਨਾਂ ਨੇ ਆਪਣਾ ਘੋੜਾ ਬੰਨ੍ਹਿਆ ਸੀ। ਤੇ ਇਸੇ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਦੇ ਜੰਗਲਾਂ 'ਚੋਂ ਆਰਾਮ ਕਰਦੇ ਹੋਏ ਆਏ ਸਨ ਤੇ ਇੱਥੇ ਆ ਕੇ ਉਹਨਾਂ ਨੇ ਆਪਣੇ ਹੱਥੀਂ ਦੇਗ ਤਿਆਰ ਕਰਵਾਈ ਤੇ ਵਰਤਾਈ ਤੇ ਵਰ ਦਿੱਤਾ ਕਿ ਜੋ ਵੀ ਆਪਣੇ ਹੱਥੀਂ ਦੇਗ ਬਣਾ ਕੇ ਵਰਤਾਏਗਾ, ਉਸ ਦੀ ਹਰ ਮਨੋਕਾਮਨਾ ਪੂਰਨ ਹੋਵੇਗੀ। ਤੇ ਇਸ ਜਗ੍ਹਾ ਤੇ ਇਤਿਹਾਸਕ ਬੇਰੀ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਹੈਗੇ ਆ। ਇਸ ਬੇਰੀ ਦਾ ਇਤਿਹਾਸ ਇਹ ਹੈ ਕਿ ਜਦੋਂ ਇਹ ਨਹਿਰ ਬਣਨ ਲੱਗੀ ਸੀ ਤਾਂ ਉਹ ਬਿਲਕੁਲ ਨਹਿਰ ਦੇ ਵਿੱਚ ਆ ਗਈ ਸੀ ਤੇ ਇੰਜੀਨੀਅਰ ਗੋਰੇ ਨੇ ਇਸ ਨੂੰ ਕੱਟਣ ਦੀ ਕੋਸ਼ਿਸ਼ ਕੀਤੀ। ਜਦੋਂ ਟੱਕ ਲਾਇਆ ਉਸਨੇ ਤਾਂ ਇਸ ਵਿੱਚੋਂ ਖੂਨ ਵਗਣ ਲੱਗ ਗਿਆ ਸੀ ਤੇ ਅੰਗਰੇਜ਼ ਗੋਰਾ ਅੱਖਾਂ ਤੋਂ ਅੰਨ੍ਹਾ ਹੋ ਗਿਆ ਸੀ। ਤੇ ਫਿਰ ਉਸਨੇ ਦੇਗ ਬਣਵਾ ਕੇ ਵਰਤਾਈ ਇਸ ਜਗ੍ਹਾ ਤੇ, ਤੇ ਉਸ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ ਸੀਗੀ। ਤੇ ਪਵਿੱਤਰ ਸਰੋਵਰ ਬਣਿਆ ਹੋਇਆ ਹੈ ਤੇ ਨਾਲ ਹੀ ਬਿਲਕੁਲ ਕੜਾਹ ਪ੍ਰਸ਼ਾਦ ਦੀ ਦੇਗ ਤੁਸੀਂ ਲੈ ਸਕਦੇ ਹੋ। ਆਪਾਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਇਸ ਜਗ੍ਹਾ ਤੇ, ਤੇ ਸ਼ੁਕਰਾਨਾ ਕੀਤਾ ਦਰਸ਼ਨ ਦਿਦਾਰਿਆਂ ਦਾ। ਤੇ ਤੁਸੀਂ ਜਦੋਂ ਵੀ ਆਵੋ ਤਾਂ ਇਸ ਜਗ੍ਹਾ ਤੇ ਜ਼ਰੂਰ ਦਰਸ਼ਨ ਕਰਕੇ ਜਾਣੇ ਹੈਗੇ ਆ। ਬਹੁਤ ਹੀ ਵਧੀਆ ਇਤਿਹਾਸਕ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। ਬੜੀ ਹੀ ਪਵਿੱਤਰ ਧਰਤੀ ਹੈਗੀ ਹੈ, ਕਿਉਂਕਿ ਦੋ ਗੁਰੂਆਂ ਦੇ ਚਰਨ ਪਏ ਹੋਏ ਨੇ ਇਸ ਜਗ੍ਹਾ ਤੇ। ਤੇ ਬਾਜ਼ਾਰ ਵੀ ਲੱਗਦਾ ਹੈਗਾ ਛੋਟਾ ਜਿਹਾ। ਤੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਇੱਦਾਂ ਨਾਲ ਫਿਰ ਸਾਡਾ ਹੌਸਲਾ ਵੱਧਦਾ ਹੈਗਾ ਤੇ ਇੱਦਾਂ ਹੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਰਹਾਂਗੇ ਹੋਰ ਗੁਰਦੁਆਰਿਆਂ ਦੇ। ਬਹੁਤ ਬਹੁਤ ਧੰਨਵਾਦ।